ਅੰਮ੍ਰਿਤਸਰ ਸਾਹਿਬ ਦੇ ਦੁਬੁਰਜੀ ਪਿੰਡ ਦੇ ਵਿੱਚ ਜਿਹੜੀ ਘਟਨਾ ਵਾਪਰੀ, ਜਿੱਥੇ ਇੱਕ NRI ਦੇ ਉੱਤੇ ਫਾਇਰਿੰਗ ਕੀਤੀ ਗਈ ਔਰ ਉਹਨਾਂ ਦੇ ਪਰਿਵਾਰ ਦੀਆਂ ਸਟੇਟਮੈਂਟਾਂ ਵੀ ਸਾਹਮਣੇ ਆ ਗਈਆਂ ਨੇ ਕਿ ਇਹ ਉਹਨਾਂ ਦਾ ਇੱਕ ਪਰਿਵਾਰਿਕ ਮਾਮਲਾ ਸੀ, ਉਹਨਾਂ ਦੀ ਐਕਸ ਵਾਈਫ ਦੇ ਰਿਸ਼ਤੇਦਾਰਾਂ ਵੱਲੋਂ ਇਹ ਘਟਨਾ ਨੂੰ ਅੰਜਾਮ ਦਿੱਤਾ ਗਿਆ। ਔਰ ਮੁੱਖ ਮੰਤਰੀ ਸਾਹਿਬ ਨੇ ਬੜੀਆਂ ਕਲੀਅਰ ਡਾਇਰੈਕਸ਼ਨਾਂ ਜਿਹੜੀਆਂ ਨੇ ਪੰਜਾਬ ਦੇ DGP ਸਾਹਿਬ ਨੂੰ ਔਰ ਪੁਲਿਸ ਪ੍ਰਸ਼ਾਸਨ ਨੂੰ ਦਿੱਤੀਆਂ ਨੇ ਕਿ ਕੋਈ ਵੀ ਦੋਸ਼ੀ ਹੈ ਜਿਹੜਾ ਉਹ ਬਚਣਾ ਨਹੀਂ ਚਾਹੀਦਾ। ਔਰ ਸਾਨੂੰ ਉਮੀਦ ਆ ਕਿ ਪੁਲਿਸ ਪ੍ਰਸ਼ਾਸਨ ਜਿਹੜਾ ਹੈਗਾ ਲਗਾਤਾਰ ਆਪਣੀ ਜੌਬ ਤੇ ਹੈਗਾ ਔਰ ਜਲਦੀ ਜਿਹੜੇ ਆ ਦੋਸ਼ੀ ਫੜ ਲਏ ਜਾਣਗੇ, ਕਿਉਂਕਿ CCTV ਦੀਆਂ ਫੁਟੇਜ ਜਿਹੜੀਆਂ ਉਹ ਸਾਹਮਣੇ ਆਈਆਂ ਨੇ। ਪਰ ਮੈਨੂੰ ਹੈਰਾਨਗੀ ਹੁੰਦੀ ਹੈ ਕਿ ਸਾਡੇ ਜਿਹੜੇ ਆਪੋਜੀਸ਼ਨ ਵਾਲੇ ਨੇ ਇਸ ਇੱਕ ਪਰਿਵਾਰਕ ਮਾਮਲੇ ਨੂੰ ਵੀ ਪੰਜਾਬ ਦੇ ਲਾਅ ਐਂਡ ਆਰਡਰ ਨਾਲ ਦੇਖ ਕੇ ਜੋੜ ਰਹੇ ਆ ਔਰ ਕਿੰਨਾ ਹੂ ਹੱਲਾ ਮਚਾ ਰਹੇ ਆ। ਮੈਂ ਤੁਹਾਨੂੰ ਪੁੱਛਣਾ ਚਾਹੁੰਦਾ, ਮੈਂ ਅਕਾਲੀ ਦਲ ਨੂੰ ਖਾਸ ਕਰਕੇ, ਮਤਲਬ ਅਕਾਲੀ ਦਲ ਦੇ ਵੇਲੇ ਜਿਹੜਾ ਹੈਗਾ ਉਹ ਪੰਜਾਬ ਦੇ ਵਿੱਚ ਲਾਅ ਐਂਡ ਆਰਡਰ ਦੀ ਕੀ ਸਥਿਤੀ ਸੀ? ਤੇ ਤੁਹਾਡੇ ਰਾਜ ਦੇ ਵਿੱਚ ਇੱਥੇ ਬੇਅਦਬੀ ਵਰਗੀਆਂ ਘਟਨਾਵਾਂ ਵਾਪਰ ਗਈਆਂ। ਤੁਹਾਡੇ ਰਾਜ ਦੇ ਵਿੱਚ ਕੌਣ ਭੁੱਲ ਜਾਏਗਾ ਕਿ ਸ਼੍ਰੀ ਅੰਮ੍ਰਿਤਸਰ ਸਾਹਿਬ ਵਿਖੇ ਹੀ ਜਦੋਂ ਇੱਕ ASI ਜਿਹੜਾ ਹੈਗਾ ਉਹ ਆਪਣੀ ਬੱਚੀ ਦੀ ਜਿਹੜਾ ਹੈਗਾ ਉਸ ਦੀ ਇੱਜ਼ਤ ਨੂੰ ਬਚਾਉਂਦਿਆਂ ਸ਼ਹੀਦ ਹੋ ਗਿਆ ਸੀ, ਤੁਹਾਡੇ ਗੁੰਡਿਆਂ ਨੇ ਉਸ ਦਾ ਉੱਥੇ ਕਤਲ ਕੀਤਾ ਸੀ। ਇਹ ਕੌਣ ਭੁੱਲ ਸਕਦਾ ਹੈਗਾ? BJP ਵਾਲੇ ਬੋਲਦੇ ਆ ਤੇ ਤੁਸੀਂ ਤਾਂ ਘੱਟੋ ਘੱਟ ਨਾ ਬੋਲੋ। ਤੁਹਾਡੇ ਆਲੇ ਦੁਆਲੇ ਦੀ ਜਿਹੜੀਆਂ ਰੂਲਿੰਗ ਸਟੇਟਸ ਨੇ, ਆਹ ਹਰਿਆਣੇ ਦੇ ਵਿੱਚ ਮਤਲਬ ਹੱਦ ਹੋ ਗਈ ਜਦੋਂ ਇੱਕ ਸੀਟਿੰਗ MLA ਦੇ ਉੱਤੇ ਫਾਇਰਿੰਗ ਹੋ ਜਾਂਦੀ ਹੈ। ਯੂਪੀ ਦੇ ਵਿੱਚ ਰਾਏਬਰੇਲੀ ਦੇ ਵਿੱਚ ਜਿਹੜਾ ਹੈ ਇੱਕ ਦਲਿਤ ਹੈ, ਉਹ ਬਾਲ ਕੱਟਣ ਤੋਂ ਬਾਅਦ ਉਸ ਦੀ ਆਪਾਂ ਮਿਹਨਤਾਨਾ ਮੰਗਦਾ ਹੁੰਦਾ ਹੈ, ਉਹਦੇ ਤੇ ਜ਼ੁਲਮ ਢਾਇਆ ਜਾਂਦਾ ਹੈਗਾ। ਸੋ ਜਿਨ੍ਹਾਂ ਦੇ ਆਪਣੇ ਘਰ ਸ਼ੀਸ਼ੇ ਦੇ ਹੁੰਦੇ ਆ, ਉਹ ਦੂਜਿਆਂ ਦੇ ਪੱਥਰ ਨਹੀਂ ਮਾਰਦੇ ਹੁੰਦੇ। ਤੁਸੀਂ ਸਾਨੂੰ ਛੱਡੋ, ਜਿਹੜਾ ਨੈਸ਼ਨਲ ਕ੍ਰਾਈਮ ਰਿਕਾਰਡ ਬਿਊਰੋ ਹੈਗਾ, ਉਹਦਾ ਡਾਟਾ ਚੱਕ ਕੇ ਵੇਖੋ। ਅੱਜ ਦੇ ਹਾਲਾਤ ਦੇ ਵਿੱਚ ਪੰਜਾਬ ਦਾ ਜਿਹੜਾ ਲਾਅ ਐਂਡ ਆਰਡਰ ਹੈ, ਮੱਚ ਮੱਚ ਬੈਟਰ ਹੈਗਾ। ਸਰਦਾਰ ਭਗਵੰਤ ਸਿੰਘ ਮਾਨ ਦੀ ਅਗਵਾਈ ਦੇ ਵਿੱਚ ਲਗਾਤਾਰ ਪੁਲਿਸ ਪ੍ਰਸ਼ਾਸਨ ਨੇ ਜਿਹੜਾ ਹੈਗਾ ਗੈਂਗਸਟਰਾਂ ਨੂੰ ਤੇ ਐਂਟੀ ਸੋਸ਼ਲ ਐਲੀਮੈਂਟਾਂ ਨੂੰ ਕਾਬੂ ਦੇ ਵਿੱਚ ਕੀਤਾ ਹੈਗਾ। ਸੋ ਮੈਂ ਤੁਹਾਨੂੰ ਬੇਨਤੀ ਕਰਦਾ ਕਿ ਗੱਲ ਗੱਲ ਦੇ ਉੱਤੇ ਐਵੇਂ ਉਸ ਨੂੰ ਲਾਅ ਐਂਡ ਆਰਡਰ ਦੀ ਸਮੱਸਿਆ ਦੇ ਨਾਲ ਨਾ ਜੋੜੋ, ਪੰਜਾਬ ਦਾ ਮਾਹੌਲ ਨਾ ਖਰਾਬ ਕਰੋ।